ਕਾਰਨ ਸਾਡਾ ਇਹ ਹੈ ਜੀ, 1 ਤਰੀਕ ਤੋਂ ਬਾਅਦ ਅਸੀਂ ਮੰਡੀਆਂ ਤੇ ਸ਼ੁਰੂ ਹੈ। ਇਹਨਾਂ ਨੂੰ ਹੁਣ ਸਾਨੂੰ ਬੈਠਣ ਨੂੰ ਅੱਜ 20 ਤਰੀਕ ਹੋ ਗਈ, ਅਸੀਂ 12 ਦਿਨ ਹੋ ਗਏ 13 ਕਣਕ ਆਈ ਪਈ ਨੂੰ, ਸਾਡੀ ਇੱਕ ਢੇਰੀ ਵੀ ਨਹੀਂ ਲੱਗੀ ਜੀ ਮੀਂਹ ਤੋਂ ਪਹਿਲਾਂ। ਉਦੋਂ ਵੀ ਸਿੱਲ ਆਈ ਗਈ ਹੈ ਕਿ ਸਿੱਲਾ ਖਿਲਾਰ ਦਿਓ। ਹੁਣ ਤੁਸੀਂ ਆਪ ਨਿਗਾਹ ਮਾਰ ਲਓ ਕਿੱਥੇ ਖਿਲਾਰ ਗਏ ਜੀ। ਹੁਣ ਰਾਤ ਫੇਰ ਮੀਂਹ ਪੈ ਗਿਆ। ਹੁਣ ਜੇ ਐ ਇੰਸਪੈਕਟਰ ਆਉਂਦਾ ਹੈ ਤਾਂ ਮਾਰਕੀਟ ਕਮੇਟੀ ਵਾਲਾ ਨਹੀਂ ਦਾ। ਐ ਇੰਸਪੈਕਟਰ ਆਇਆ ਦਾ ਵੀ ਮੇਰਾ ਮਸਲਾ ਤਾਂ ਇਹ ਹੈ ਵੀ ਮੇਰੀ ਢੇਰੀ ਸਾਫ਼ ਹੋਵੇ, ਚੈੱਕ ਕਰੀ ਪਈ ਹੋਵੇ, ਆ ਕੇ ਮੈਂ ਲਿਖ ਕੇ ਲੈ ਜਾਊਂ। ਐ ਇੰਸਪੈਕਟਰ ਤਾਂ ਐ ਨਿਕਲਦਾ। ਮਾਰਕੀਟ ਕਮੇਟੀ ਵਾਲਾ ਜਿਹੜਾ ਉਹ ਆਪਦੀ ਮਰਜ਼ੀ ਨਾਲ ਕਰਦਾ। ਉਹ ਮਾਰਕੀਟ ਕਮੇਟੀ ਦਾ ਮੇਰੀ ਢੇਰੀ 13 ਦਾ ਸਵੇਰੇ ਲੱਗੂਗੀ ਤੇ ਦੂਜੇ 2 ਦਿਨ ਬਾਅਦ ਅਸੀਂ ਖਿਲਾਰਤੀ, 2 ਦਿਨ ਬਾਅਦ ਆਇਆ, ਇੰਨੇ ਜਣੇ ਬੈਠੇ ਪੁੱਛ ਲਓ, ਆਹ 14.5 ਆ ਗਈ। ਆਹ ਮਸਲਾ ਜੀ। ਤੇ ਇੱਥੇ ਨਾ ਕੋਈ ਪ੍ਰਬੰਧ ਆ, ਬੈਠੇ ਆ ਭਈਏ ਸਾਰੇ ਵਿਚਾਰੇ। ਕੋਈ ਆ ਨਿਗਾਹ ਮਾਰ ਲਓ, ਕੋਈ ਮਾਰਕੀਟ ਕਮੇਟੀ ਵਾਲੇ ਸਾਡੇ ਇੱਕ ਪ੍ਰਬੰਧ ਵੀ ਵਿਖਾ ਦਿਓ। ਆ ਸੜਿਆ ਪਾਣੀ ਆ, ਭਾਵੇਂ ਕੈਮਰਾ ਲਾ ਕੇ ਵਿਖਾ ਦਿਓ, ਇਹੀ ਪੀਂਦੇ ਆ ਵਿਚਾਰੇ। ਤੇ ਲੈਟਰੀਨਾਂ ਕੱਲ੍ਹ ਬਣਾਈਆਂ ਇਹਨਾਂ ਨੇ ਦੋ, ਤੇ ਬੰਦਾ ਇੱਥੇ ਘੱਟ ਤੋਂ ਘੱਟ 70 ਬੰਦੇ ਹੋਣਗੇ। ਅਸੀਂ ਤਾਂ ਜੀ ਇੱਥੇ ਭਾਈ ਬੈਠੇ ਉਹਨਾਂ ਜ਼ਿਕਰ ਹੁਣ ਸਾਡੇ ਨਾਲ ਗੱਲਬਾਤ ਕਰਦਾ ਮੋਚਰ, ਹੁਣ ਵੇਖ ਲੈਣਾ ਮੈਂ ਐਂ ਕਰ, ਹੁਣ ਸਾਨੂੰ ਵੀ ਪਤਾ ਜੀ ਹੁਣ ਆਊ ਮੋਚਰ ਕਿਵੇਂ। ਹੁਣ ਅਸੀਂ ਤਾਂ ਜੀ ਇੱਥੇ ਬੈਠੇ ਹਾਂ, ਅਸੀਂ ਤਾਂ ਨਾ ਜਾਗੇ ਉਹਨਾਂ ਦੇ ਨਾ ਜਾਣਦੇ ਹਾਂ। ਜੇ ਸਾਡੇ ਤੇ ਕੋਈ ਪੁਲਿਸ ਵਾਲੇ ਨੇ ਕਰਨਾ ਹੈ, ਚੱਕ ਲੈਣ ਸਾਨੂੰ, ਪਰਚੇ ਕੋਈ ਪਾ ਦੇਣ, ਕੁਛ ਵੀ ਕਰ ਦੇਣ, ਅਸੀਂ ਤਾਂ ਇਹਨੂੰ ਜਾਣ ਨਹੀਂ ਦਿੰਦੇ, ਸਾਨੂੰ ਵੀ ਲੈ ਜਾਣ ਨਾਲ ਭਾਵੇਂ ਕਿੱਥੇ ਮਰਜ਼ੀ। ਇਹਨੂੰ ਦੇਵਾਂਗੇ, ਰੋਟੀ ਵੀ ਦੇਵਾਂਗੇ, ਚਾਹ ਪਾਣੀ ਵੀ ਪਿਆਵਾਂਗੇ, ਜਿਹੋ ਜਿਹਾ ਹੱਥ ਨੇ ਮਾਨ ਤਾਨ ਹੁੰਦਾ ਉਹੋ ਜਿਹਾ ਅਸੀਂ ਮਾਨ ਤਾਨ ਵੀ ਇਹਦਾ ਕਰਾਂਗੇ।
ਕਿੰਨਾ ਚਿਰ ਨਹੀਂ ਜਾਣ ਦਿੰਦੇ?
ਜਾਣ ਦੇਣਾ ਕਿ ਸਾਡੇ ਕੋਈ ਉੱਚ ਅਧਿਕਾਰੀ ਗੱਲ ਨਹੀਂ ਸਾਡੀ ਸੁਣਦਾ, ਗੱਲ ਸੁਣੂਗਾ ਤਾਂ ਫਿਰ ਅਸੀਂ ਕੋਈ ਸਾਨੂੰ ਗੱਲ ਹੱਲ ਪਤਾ ਰਾਹ ਪਾਊ ਕੋਈ, ਤਾਂ ਫਿਰ ਅਸੀਂ ਉਹਨਾਂ ਦੇ ਕੰਨੀ ਜਾਣ।
ਪੁਲਿਸ ਵੀ ਆਈ ਸੀਗੀ, ਫਿਰ ਉਹਨਾਂ ਨੇ ਕੀ ਕਰਨਾ?
ਪੁਲਿਸ ਆਦੀ ਹੈ ਜੀ, ਮੈਂ ਤੁਹਾਡਾ ਸਮਝੌਤਾ ਕਰਾ ਦਿੰਦੇ। ਸਮਝੌਤਾ ਸਾਡਾ ਕਾਹਦਾ ਜੀ? ਐਂ ਤਾਂ ਸਾਨੂੰ ਆਪਸ ਵਿੱਚ ਜ਼ਿਮੀਂਦਾਰਾਂ ਨੂੰ ਲੜਾਉਂਦੇ ਆ। ਜਿਹੜਾ ਨੂੰ ਅੱਜ 12 ਦਿਨ ਹੋ ਗਏ ਬੈਠਿਆਂ ਨੂੰ, ਉਹਨਾਂ ਦੀ ਸਾਰੀ ਭਿੱਜ ਗਈ। ਜਿਹੜੀ ਹੁਣ ਸਵੇਰੇ ਆਈ, 2 ਦਿਨਾਂ ਚ ਆਜੂ ਕਣਕ, ਉਹਨਾਂ ਦੀ ਤੁਲੂ ਕੇ ਉਹਨਾਂ ਦਾ ਮੋਚਰ ਸਹੀ ਆਊ। ਮੰਡੀ 'ਚ ਥਾਂ ਨਹੀਂ ਜੀ ਖਿਲਾਰਨ ਨੂੰ, ਮੰਡੀ 'ਚ ਥਾਂ ਨਹੀਂ ਖਿਲਾਰਨ ਨੂੰ। ਉਹ ਵਿਕ ਜੂ, ਸਾਨੂੰ ਜੱਟਾਂ ਨੂੰ ਲੜਾਉਣਗੇ। ਇੱਥੇ ਜੱਟ ਇਹੋ ਜਿਹੇ ਹੁੰਦੇ ਆਪਾਂ। ਉਹਨੇ ਤੋਲਤੀ ਅੱਜ ਆਈ ਸੀ, ਮੈਨੂੰ 15 ਦਿਨ ਹੋ ਗਏ। ਇਹਨਾਂ ਨੇ ਜੀ ਸਰਕਾਰ ਨੇ ਅਸਲ ਭਗਵੰਤ ਮਾਨ ਨੇ ਸਾਡੀ ਤਾਂ ਫੱਟੀ ਪੋਚੀ। ਹਾਂ।
ਕੀ ਮੰਗ ਕਰਦੇ ਹੋ?
ਮੰਗ ਤਾਂ ਸਾਡੀ ਇਹੀ ਹੈ ਜੀ, ਸਾਡੀ ਤਾਂ ਅਸਲੀ ਮੰਗ ਵੀ ਸਾਡੀ ਸਮੱਸਿਆ ਸੁਣੀ ਜਾਵੇ, ਸਾਨੂੰ ਹੈਰਾਨ ਨਾ ਕਰਿਆ ਜਾਵੇ। ਹੁਣ ਤੁਸੀਂ ਅਸੀਂ ਖਿਲਾਰ ਕੇ ਕਿੱਥੇ ਜੀ ਨੂੰ ਐਂ ਦੱਸੋ। ਆ ਭਈਏ ਆ ਕਿਹੜੇ, ਇਹ ਵੀ ਭੱਜਣ ਨੂੰ ਤਿਆਰ ਆ ਜੀ। ਮੀਂਹ ਆ ਗਿਆ, ਢੱਕ ਦਿਓ, ਖਿਲਾਰ ਦਿਓ, ਕਿੰਨਾ ਖਿਲਾਰਨ ਜੀ, ਭੁੱਖੇ ਤੇ ਆਏ ਜਿਹਨੇ ਇਹ ਆਪਦੀ ਦਿਹਾੜੀ ਕਰਨ ਬੈਠੇ, ਚਾਹ ਪਾਣੀ ਇਹਨਾਂ ਨੂੰ ਕੋਈ ਨਹੀਂ ਵਿਚਾਰਿਆਂ ਨੂੰ।
ਕੀ ਇਹ ਤੁਹਾਡੇ ਵਾਸਤੇ ਤਰਪਾਲਾਂ ਦਾ ਕੋਈ ਪ੍ਰਬੰਧ ਕੀਤਾ ਹੈ ਢੱਕਣ ਵਾਸਤੇ?
ਤਰਪਾਲਾਂ ਆੜ੍ਹਤੀਆਂ ਨੇ ਲਿਆ ਕੇ ਦਿੱਤੀਆਂ ਜੀ, ਪਾਟੀਆਂ ਪੁਰਾਣੀਆਂ, ਉਹ ਬੋਰੀਆਂ ਦੀਆਂ ਤਰਪਾਲਾਂ ਜੀ ਮੋਟੀਆਂ ਹੁਣ ਤਾਂ ਹੈ, ਉਹ ਹਨੇਰੀ ਆ ਜਾਂਦੀ ਹੈ, ਫੇਰ ਉੱਡ ਜਾਂਦੀ ਹੈ। ਸੰਗਾ ਸਾਡੀ ਤਾਂ ਉਤੋਂ ਬਾਹਲੀ ਖਿਲਾਰਦੇ ਆ ਜੀ।
ਕਹਿੰਦੇ ਛਾਂ ਪਾਣੀ ਦਾ ਜਿਹੜਾ ਪ੍ਰਬੰਧ ਇਹਨਾਂ ਨੇ ਕਰਨਾ ਹੁੰਦਾ, ਉਹ ਕਰਿਆਗਾ?
ਮਾਰਕੀਟ ਕਮੇਟੀ ਨੇ ਜਿਹੜਾ ਪਾਣੀ ਕਰਿਆ, ਅੱਜ ਕੈਮਰੇ ਲਾ ਕੇ ਵੇਖ ਲਓ ਜੀ, ਆਹ ਹੌਦ ਤੋਂ ਭਰ ਕੇ ਦਿੰਦੇ ਆ ਪਾਣੀ ਆ ਪਿਆ। ਸਾਰੇ ਇਹ ਪੀਂਦੇ, ਸਾਰੇ ਹੀ ਅਸੀਂ ਪੀ ਜਾਂਦੇ ਆ। ਸੜਿਆ ਪਾਣੀ ਜਿਹੜਾ ਸੂਏ ਚੋਂ ਆਉਂਦਾ, ਉਹੀ ਪਾਣੀ ਤੇ ਜਾਂ ਸਾਡਾ ਬੋਰ ਆ, ਬੋਰ ਚੱਲਦਾ, ਉੱਥੋਂ ਭਰ ਕੇ ਲਿਆਉਂਦੇ।
ਹੋਰ ਛਾਂ ਦਾ ਜਾਂ
ਛਾਂ ਦਾ ਜੀ ਇੱਥੇ ਕੋਈ ਪ੍ਰਬੰਧ ਨਹੀਂ, ਡੱਕਾ ਇੱਕ ਵੀ। ਅਸੀਂ ਇਹ ਘੱਟ ਤੋਂ ਘੱਟ 70-80 ਦੇ ਭੱਗੇ ਆ ਤੇ 100 ਜ਼ਿਮੀਂਦਾਰ ਹੋਊ। ਆਹ ਤੁਸੀਂ ਕੈਮਰਾ ਵਿਖਾ ਦਿਓ ਇਹਨੂੰ, ਕਿੰਨੀ ਹਨੇਰੀ ਬੁੱਲਾ ਆਉਂਦਾ ਰਾਤ ਨੂੰ ਇੱਥੇ ਸਾਡੇ। ਇੱਥੇ ਵਿਚਾਲੇ ਇਕੱਠੇ ਹੋ ਕੇ ਬਹਿ ਜਾਂਦੇ ਕੁਕੜੀਆਂ ਵਾਂਗੂ, ਫੇਰ ਉੱਠਦੇ ਆ। ਕਦੋਂ ਰਾਤ 11:45 ਵਜੇ ਹਟਿਆ, 11:45 ਵਜੇ ਕੇ ਸਾਰੇ ਇੱਥੇ ਬੈਠੇ ਆ।
ਕੋਈ ਬਾਥਰੂਮਾਂ ਦਾ ਪ੍ਰਬੰਧ ਹੈਗਾ?
ਕੋਈ ਨਹੀਂ ਜੀ, ਉਹ ਲੋ ਬਾਥਰੂਮ ਹੁਣ ਬਣਾਏ ਇਹਨਾਂ ਨੇ ਇੱਕ ਦੋ ਦਿਨਾਂ 'ਚ, ਡੱਕਾ ਹੀ ਨਹੀਂ ਬਣਾਇਆ।
ਕਿਆ ਬਣਾਇਆ ਜੀ?
ਦੋ ਆ ਜੀ, ਦੋ ਆ, ਹੋ ਲੈਟਰੀਨਾਂ ਜੀ ਬਸ ਕੱਢਣਾ।
ਤੇ ਕੋਈ ਲਾਈਟਾਂ ਦਾ ਜੀ?
ਕੋਈ ਲਾਈਟਾਂ ਹੈਗੀਆਂ ਜੀ ਜ਼ਰੂਰ, ਲਾਈਟਾਂ ਐ ਨਹੀਂ ਆਖਦੇ ਵੀ ਲਾਈਟਾਂ ਹੈਗੀਆਂ।
ਸਰ, ਇੱਥੇ ਪਿਛਲੇ 5-4 ਦਿਨਾਂ ਤੋਂ ਨਾ ਬਹੁਤ ਜ਼ਿਆਦਾ ਮੋਇਸਚਰ ਵਾਲੀਆਂ ਜਿਹੜੀਆਂ ਢੇਰੀਆਂ ਹੈ, ਉਹ ਆਈਆਂ ਵੀਆਂ ਸੀ। ਅਸੀਂ ਡੀਸੀ ਸਾਹਿਬ ਦੇ ਵੀ ਤੇ ਡੀਐਫਐਸਸੀ ਮੈਡਮ ਦੇ ਵੀ ਧਿਆਨ 'ਚ ਲਿਆਤਾ ਸੀ ਵੀ ਇਹ ਢੇਰੀਆਂ ਨੂੰ ਚੁਕਵਾਇਆ ਜਾਵੇ ਤਾਂ ਜੋ ਦੂਜੀਆਂ ਜਿਹੜੀਆਂ ਢੇਰੀਆਂ ਉਹ ਸੁਚਾਰੂ ਰੂਪ ਨਾਲ ਖਰੀਦ ਹੋ ਸਕੇ। ਹੁਣ ਫਾਰਮਰ ਕਹਿੰਦੇ ਵੀ ਇੱਕ ਪਾਸੇ ਲੱਗ ਕੇ ਭਾਵੇਂ ਉਹ 18 ਮੋਇਸਚਰ ਆ, ਭਾਵੇਂ 14 ਮੋਇਸਚਰ ਆ, ਸਾਰੀਆਂ ਖਰੀਦੋ। ਉਹ ਜਿਹੜੀਆਂ ਅਸੀਂ ਖਰੀਦ ਨਹੀਂ ਕਰ ਸਕਦੇ।
ਹੁਣ ਕਿੰਨਾ ਮੋਇਸਚਰ ਆ ਰਿਹਾ ਜੀ?
ਮੋਇਸਚਰ ਸਰ, ਜਿਹੜੀਆਂ ਪੁਰਾਣੀਆਂ ਢੇਰੀਆਂ ਪਈਆਂ ਜੀ, ਉਹਨਾਂ ਦਾ 14.5 ਤੋਂ ਲੈ ਕੇ 18, 19 ਤੱਕ ਪਿਆ ਜੀ।
ਅੱਜ ਫਿਰ ਕੀ ਕੀਤਾ ਕਿਸਾਨਾਂ ਨੇ?
ਅੱਜ ਕਹਿੰਦੇ ਸੀ ਵੀ, ਕਹਿੰਦੇ ਵੀ ਇੱਕ ਪਾਸੇ ਲੱਗ ਕੇ ਸਾਰੀ ਖਰੀਦੋ ਜੀ। ਮੈਂ ਕਿਹਾ ਵੀ ਸਾਡੀ ਜਿਹੜੀ ਸਪੈਸੀਫਿਕੇਸ਼ਨ ਦੇ ਵਿੱਚ ਆਉਂਦੀ, ਅਸੀਂ ਖਰੀਦ ਲਾਂਗੇ।
ਪੁਲਿਸ ਵੀ ਬੁਲਾਈ ਫਿਰ ਤੁਹਾਡੇ ਕੋਲ, ਕੀ ਕਹਿੰਦੀ ਪੁਲਿਸ? ਕਿਉਂ ਬੁਲਾਈ ਪਈ?
ਪੁਲਿਸ ਦਾ ਤਾਂ ਅਸੀਂ ਤਾਂ ਬੁਲਾਈ ਨਹੀਂ ਜੀ, ਪਤਾ ਨਹੀਂ ਕਿਵੇਂ ਆਈ ਹੈ।
ਉੱਚ ਅਧਿਕਾਰੀਆਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਹੈ ਕਿ?
ਹਾਂ, ਮੈਂ ਜਾਣਕਾਰੀ ਦੇਤੀ ਸੀ ਸਰ।
ਹੁਣ ਕਹਿੰਦੇ ਜਾਣ ਨਹੀਂ ਦਿੰਦੇ ਅਸੀਂ, ਫਿਰ ਕੀ ਹੈ?
ਚਲੋ ਕੋਈ ਨਹੀਂ, ਬੈਠੇ ਆ ਜੀ।